यही है दोस्तों Ram jhula,
ਹਾਂਜੀ ਵੀ ਮਿੱਤਰੋ, ਅੱਜ ਦਿਖਾਉਂਦੇ ਹਾਂ ਤੁਹਾਨੂੰ Ram jhula ਰਿਸ਼ੀਕੇਸ਼ ਤੇ ਆਪਣੇ ਉਸੇ ਟ੍ਰਿਪ ਦੇ ਨਾਲ ਜੋ ਗੁਰਦੁਆਰਾ ਸਾਹਿਬ ਦੀ ਵੀਡੀਓ ਮੈਂ ਪਹਿਲਾਂ ਪਾਈ ਹੈ। ਅਤੇ ਉਸੇ ਦਿਨ ਸ਼ਾਮੀ ਆਪਾਂ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਅਤੇ ਨਾਲ ਹੀ ਸੀਗਾ, ਬਹੁਤਾ ਨਹੀਂ, ਤਿੰਨ ਚਾਰ ਕਿਲੋਮੀਟਰ ਦੀ ਦੂਰੀ 'ਤੇ ਇਹ ਰਾਮ ਝੂਲਾ। ਅਤੇ ਆਓ ਦੇਖੀਏ ਅਤੇ ਦਿਖਾਈਏ ਤੁਹਾਨੂੰ ਝੂਲਾ ਕਿਵੇਂ ਝੂਲਦਾ ਅਤੇ ਕਿੰਨੀ ਜਨਤਾ ਇੱਥੇ ਹੁੰਦੀ ਆ ਉੱਤੇ।
ਹਾਂਜੀ ਦੋਸਤੋ, ਪਹੁੰਚ ਗਏ ਆ ਜੀ, ਕਹਿੰਦੇ ਆ ਰਾਮ ਝੂਲਾ। ਇਹ ਦੇਖੋ ਪਿੱਛੇ ਲਾਈਟਿੰਗ ਤੇ ਪੂਰਾ ਸੀ।
ਹਾਂਜੀ, ਇਹਦੇ ਉੱਤੇ ਜਾ ਕੇ ਐਕਸਪੀਰੀਅੰਸ ਤੁਹਾਨੂੰ ਮੈਂ ਨਾਲ ਨਾਲ ਸ਼ੇਅਰ ਕਰਦਾ ਰਹੂੰਗਾ, ਪਰ ਇਹਦੇ ਬਾਰੇ ਕੁਛ ਤੁਹਾਨੂੰ ਜਾਣਕਾਰੀ ਦੇ ਦਿਆਂ ਕਿ ਇਹ ਰਿਸ਼ੀਕੇਸ਼ ਦੇ ਗੜਵਾਲ ਜ਼ਿਲ੍ਹਾ ਇਹ ਪੈਂਦਾ ਹੈ, ਜਿੱਥੇ ਰਾਮ ਝੂਲਾ ਬਣਿਆ ਹੋਇਆ। ਸਨ ਉੱਨੀ ਸੌ ਛਿਆਸੀ 'ਚ ਇਹ ਬਣ ਕੇ ਕੰਪਲੀਟ ਹੋ ਗਿਆ ਸੀਗਾ ਅਤੇ ਉਦੋਂ ਤੋਂ ਹੁਣ ਤੱਕ ਚੱਲ ਰਿਹਾ ਹੈ। ਬਾਕੀ ਇਹਨਾਂ ਦੀ ਟਾਈਮ ਟੂ ਟਾਈਮ ਜੋ ਰੋਪਸ, ਤਾਰਾਂ ਵਗੈਰਾ, ਉਹਦੀ ਮੇਨਟੇਨੈਂਸ ਹੁੰਦੀ ਰਹਿੰਦੀ ਹੈ। ਆ ਜਾਓ, ਬਾਕੀ ਆਪਾਂ ਨਾਲ ਨਾਲ ਚੱਲ ਕੇ ਦੇਖਦੇ ਹਾਂ ਕੀ ਹੈ ਐਕਸਪੀਰੀਅੰਸ, ਕਿਵੇਂ ਰਹਿੰਦਾ।
ਸਾਈਟ ਉਤਾਰੂੰਗਾ ਮੈਂ। ਹਾਂ, ਪੂਰਾ ਝੂਲਾ ਬਣਿਆ ਪਿਆ।
ਮਤਲਬ ਤੁਸੀਂ ਬਿਲੀਵ ਕਰੋ, ਨੰਗਲ ਨਹੀਂ, ਆਹ ਉਹੀ ਚੀਜ਼ ਹੈ ਜਿਹੜਾ ਹੰਡੋਲਾ ਬ੍ਰਿਜ ਹੈ ਆਪਣਾ।
ये विनोद कहाँ रही है?
ਉਹ ਹਿੱਲ ਰਹਾ ਹੈ। ਹਾਂ, ਗਿਰ ਜਾਣਾ। ਰਾਮ ਉਹੀ ਕਹਿੰਦਾ, ਜੇ ਰਾਮ ਦੇ ਝੂਲੇ ਪੱਤੇ ਗਿਰੇ ਨਾ, ਸਿੱਧਾ ਰਾਮ ਕੋ ਪੁੱਜਣਾ। ਜੈ ਸ਼੍ਰੀ ਰਾਮ। ਹੋਈ ਨੀ। ਉਹਦੇ ਹਿੱਲ ਰਿਹਾ ਪੂਰਾ। ਬਿਲੀਵ ਨਹੀਂ ਕਰਨਾ ਤੁਸੀਂ, ਪਤਾ ਨਹੀਂ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਹੋਵੇਗਾ ਕਿ ਨਹੀਂ।
क्या करना है?
ਸੌਰੀ, ਇਹ ਇਹ ਦੇਖੋ ਕਿਵੇਂ ਹਿੱਲ ਰਿਹਾ।
ਇਵੇਂ ਦਾ ਇੱਕ ਪੁਲ ਜਿਹਦਾ ਆਪਾਂ ਗੱਲ ਕਰ ਰਹੇ ਸੀਗੇ, ਜੋਤ ਨੇ ਬੋਲਿਆ ਕਿ ਨੰਗਲ ਹੈ, ਉਹ ਜਿਹੜਾ ਬਰਮੋਤੀ ਹੈ, ਹੰਡੋਲਾ ਬੋਲਦੇ ਜਿਹਨੂੰ, ਬਰਮੋਤੀ ਦੇ ਪਿੱਛੇ ਹੀ ਹੈ ਹੰਡੋਲਾ ਪਿੰਡ। ਉਹਦੇ 'ਚ ਜਿਹੜਾ ਬ੍ਰਿਜ ਹੈ ਲਗਭਗ ਸੇਮ ਹੀ ਹੈ, ਲੇਕਿਨ ਇਹ ਨੀਚੇ ਤੋਂ ਇਹਦੇ ਕੰਕਰੀਟ ਹੈ, ਫਰਸ਼ ਪਾਇਆ ਹੋਇਆ, ਔਰ ਥੱਲੇ ਤਾਰਾਂ ਹੈ ਮੋਟੀਆਂ ਮੋਟੀਆਂ, ਉੱਪਰ ਹੈ, ਉਹਦੇ ਸਹਾਰੇ ਹੀ ਖੜਾ ਹੈ। ਔਰ weight ਜ਼ਿਆਦਾ ਹੋਣ ਕਰਕੇ ਆ ਦੇਖੋ ਕਿਵੇਂ ਝੂਲ ਰਿਹਾ ਝੂਲਾ। ਇਹ ਹੈ ਜੀ ਸਾਰਾ ਦ੍ਰਿਸ਼। ਉਹ ਸਾਹਮਣੇ ਲੋਕਾਂ ਦੀ ਭੀੜ, ਕੁਛ ਤਾਂ ਭੱਜੇ ਭੱਜੇ ਜਾ ਰਹੇ ਹੈ, ਭੱਜੇ ਭੱਜੇ ਜਾ ਰਹੇ ਹੈ ਕਿ ਗਿਰ ਨਾ ਜਾਵੇ। ਹਾਂ ਨਹੀਂ, ਕੁਛ ਤਾਂ ਭੱਜੇ ਭੱਜੇ ਜਾ ਰਹੇ, ਮੈਨੂੰ ਖੁਦ ਡਰ ਲੱਗਦਾ, ਕੀ ਪਤਾ ਹੁੰਦਾ ਇਹਦਾ। ਬਿਲਕੁਲ ਹੀ ਝੂਲੇ ਵਾਂਗ ਹਿੱਲੇ ਕਰਦਾ। ਜੇ ਆ ਜਲੀਆਂ ਜਿਹੀਆਂ ਨਾਲ ਹੋ ਨਾ ਹੋਵੇ ਨਾਲ, ਫਿਰ ਬੰਦਾ ਭੁੜਕ ਕੇ ਥੱਲੇ, ਇਸ ਹਿਸਾਬ ਨਾਲ ਹਿੱਲ ਰਿਹਾ। ਜਾਣਾ ਹੈ ਉਧਰ ਸਿਰੇ ਤੇ ਯਾਰ,
ਮੈਨੂੰ ਲੱਗਦਾ ਦੂਜਾ ਉਹ ਵਾਲਾ ਹੋਣਾ ਹੈ।
ਤੁਰ ਤੁਰ ਕੇ ਪਾਗਲ ਹੋ ਜਾਣਾ ਆਪਾਂ, ਥੱਕ ਜਾਣਾ, ਥੱਲੇ ਜਾਣਾ ਧੜਮ। ਜੈ ਸ਼੍ਰੀ ਸ਼ਾਮ, ਜੈ ਹੋਏ ਰਾਮ ਝੂਲਾ। ਬਾਈ ਝੂਲ ਰਿਹਾ ਪੂਰਾ ਝੂਲਾ। ਆ ਇਹਦੇ ਲਾਈਟਿੰਗ ਦਾ ਲਾਇਆ ਹੋਇਆ ਇੱਥੇ ਸਿਸਟਮ ਲਾਈਟਿੰਗ ਵਾਸਤੇ। ਦੂਰੋਂ ਦੇਖਣ ਨੂੰ ਸੋਹਣਾ ਲੱਗਦਾ, ਲੇਕਿਨ ਉੱਪਰ ਆ ਕੇ ਡਰ ਲੱਗਦਾ। कैसा लग रहा है? दो दो बोतल पकड़ के, कोई नहीं, एक रख दे। ਚਲੋ ਅਗਲੇ ਹਿੱਸੇ ਜਾ ਕੇ ਦਿਖਾਉਂਦੇ ਆ।
ਦੂਜਾ ਕਿਹੜਾ ਹੋਊਗਾ? ਦੂਜਾ ਉਹ ਤਾਂ ਨਹੀਂ ਹੈ?
ਉਹ ਮੇ ਵੀ ਸਾਹਮਣੇ ਹੋਊਗਾ। ਵੈਸੇ ਦੋ ਸੌ ਮੀਟਰ ਦੱਸਿਆ ਸੀ ਉਹਨੇ, ਦੋ ਤਿੰਨ ਸੌ ਪਿੱਛੇ ਹੋਣਾ ਉਹ। ਇਹ ਤਾਂ ਪੁਲ ਹੈ। ਲੋ ਵਿੱਚ ਜੇ ਆ ਕੇ ਨਾ ਇੱਕ ਚੀਜ਼ ਹੋਰ ਹੈ ਕਿ ਜਿਹੜੀਆਂ ਤਾਰਾਂ ਜੀਆਂ ਵਾਇਰਸ ਦੇਖੋ ਕਿੱਡੀ ਮੋਟੀਆਂ ਇਹ ਵਾਲੀਆਂ, ਇਹ ਵਿੱਚ ਹੀ ਆ ਕੇ ਬਿਲਕੁਲ ਕਲੋਜ਼ ਹੋ ਜਾਂਦੀਆਂ।
ਜੈ ਸ਼ੰਕਰ ਕੀ ਚਲ ਚਲਾ ਚਲਮ ਚਲਾ ਬਮ ਬੋਲਾ ਕੈਲਾਸ਼ ਪਰੇ ਹਰ ਹਰ ਮਹਾਦੇਵ।
ਜੈ ਹੋ। ਇਹ ਦੇਖੋ ਬੜੀਆਂ ਭਾਰੀ ਭਾਰੀਆਂ
ਪੂਰਾ ਝੁੰਡ ਆ ਰਹਾ ਭਾਈ ਸਾਹਿਬ, ਆਜਾ।
ਇਹ ਵਿੱਚ ਹੀ ਆ ਕੇ ਬਿਲਕੁਲ ਨੀਵੇਂ ਹੋ ਜਾਂਦੀਆਂ, ਫਿਰ ਹੌਲੀ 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 ਕਰਕੇ ਉੱਪਰ।
भाई, क्या हो रहा है ये?
ਉਹ ਇਹ ਤਾਂ ਬਿਲਕੁਲ ਹੀ ਚੱਲਣਾ ਔਖਾ ਹੋ ਗਿਆ। ਆਰਾਮ ਸੇ।
ਉਹ ਬਿਲਕੁਲ ਹੀ ਚੱਲਣਾ ਔਖਾ ਹੋ ਗਿਆ ਤਾਂ ਉੱਥੇ ਤਾਂ। ਜਲਦੀ ਚੱਲੋ, ਜਲਦੀ। ਇਹ ਦੇਖੋ, ਬਹੁਤ ਮੋਟੀਆਂ ਮੋਟੀਆਂ, ਵੈਸੇ ਤਾਂ ਟੁੱਟਣ ਦਾ ਤਾਂ ਚਲੋ ਕੋਈ ਚਾਂਸ ਹੈ ਨਹੀਂ, ਪਰ ਲੇਕਿਨ ਜਿੱਥੇ ਬੇਸ ਮੇਨ ਇਹਦੇ ਤੇ ਭਾਰ ਪੈਣਾ ਹੈ, ਉਹ ਸਿਰੇ ਹੀ ਹੈ। ਇੱਕ ਇਹ ਸਿਰਾ, ਉਹ ਸਿਰਾ, ਉਹ ਸਾਹਮਣੇ ਵਾਲਾ।
भाई जाए और क्यों।
ਨੋ ਮਾਈਕ ਹੈ ਨਹੀਂ ਲਗਾਇਆ ਇਸ ਟਾਈਮ, ਆਵਾਜ਼ ਮੇ ਵੀ ਘੱਟ ਰਿਕਾਰਡ ਹੋ ਰਹੀ, ਉਹਦੇ ਵਾਸਤੇ ਥੋੜੀ ਮਾਫੀ।
यार हम तो फिर भी ठीक है बच्चों
ਲੇਕਿਨ ਝੂਲ ਪੂਰਾ ਰਿਹਾ ਹੈ। ਇੱਦਾਂ ਇੱਦਾਂ ਹਿੱਲਦਾ। ਪਹੁੰਚ ਚੱਲਿਆ ਦੂਜੇ ਸਿਰੇ ਤੇ, ਪੁੱਜ ਕੇ ਕਰਦੇ ਹਾਂ ਗੱਲਬਾਤ। ਹਾਂਜੀ, ਪਹੁੰਚ ਗਏ ਦੂਜੇ ਸਿਰੇ ਤੇ ਰਾਮ ਝੂਲੇ ਦੇ। ਇਹ ਦੇਖੋ ਬਾਈ, ਬਹੁਤ ਲੰਬਾ ਹੈ, ਠੀਕ ਹੈ ਪੁਲ, ਘੱਟੋ ਘੱਟ ਮੇਰੇ ਹਿਸਾਬ ਨਾਲ ਪੰਜ ਸੌ ਮੀਟਰ ਦਾ ਹੋਊਗਾ।
आठ इकतालीस हो रहा है।
ਪੁੱਜ ਗਏ ਆਪਾਂ ਦੂਜੇ ਸਿਰੇ ਤੇ। ਇੱਥੇ ਹੈਗਾ ਇੱਕ ਮੰਦਿਰ ਸਾਹਮਣੇ, ਤੇ ਦੇਖਦੇ ਹਾਂ। ਲੇਕਿਨ ਲੰਬਾ ਬਹੁਤ ਹੈ, ਆਰਾਮ ਨਾਲ ਅੱਧਾ ਕਿਲੋਮੀਟਰ ਦੇ ਕਰੀਬ ਹੈਗਾ। ਇਹ ਹੈ ਰਾਮ ਝੂਲਾ। ਇੱਕ ਤੁਹਾਨੂੰ ਸਾਈਡ ਵਿਊ ਦੇ ਦੂੰਗਾ ਇਹਦਾ, ਮੈਂ ਸਾਈਡ ਵਿਊ ਚੈੱਕ ਕਰਾ ਦਿੰਦਾ ਇੱਕ ਵਾਰ।
यहाँ वैसा माहौल नहीं है, वहाँ यहाँ वैसा माहौल नहीं है जैसे अपने यहाँ पर चलता है ना।
ਇਹ ਦੇਖੋ, ਇਹ ਇੱਕ ਆਹ ਸਿਰਾ, ਇੱਕ ਉਹ। ਤੇ ਇਹ ਹੈਗਾ ਮੰਦਿਰ। ਇੱਥੇ ਕਰੋ ਦਰਸ਼ਨ ਤੇ ਗੰਗਾ ਘਾਟ ਫੇਰ ਨਾਲ ਆ ਤੁਹਾਡੇ। ਇਹ ਇਹ ਟੂਰਿਸਟ ਪਲੇਸ ਵੀ ਇਹ ਇਸੇ ਕਰਕੇ ਹੀ ਬਣ ਗਿਆ ਹੈ ਕਿ ਚਲੋ ਵੈਸੇ ਤਾਂ ਆਪਣੀ ਆਪਣੀ ਅ, ਸ਼ਰਧਾ ਦੇ ਹਿਸਾਬ ਨਾਲ ਆਪਣਾ ਆਪਣਾ ਉਹ ਹੈ, ਲੇਕਿਨ ਜਿੱਥੇ ਫਿਰ ਪਾਣੀ ਦਰਿਆ ਵਗੈਰਾ ਨੇੜੇ ਲੱਗ ਗਿਆ, ਉਹ ਆਪੇ ਹੀ ਥੋੜਾ ਅਮੇਜ਼ਿੰਗ ਜਿਹਾ ਹੋ ਜਾਂਦਾ।
ਹਾਂਜੀ, ਇਹ ਹੈ ਜੋ ਮੰਦਿਰ, ਇਹ ਹੈ ਇਹਦਾ ਨਾਮ ਸਵਰਗੇਸ਼ਰਮ ਮੰਦਿਰ। ਅਤੇ ਬਾਕੀ ਜੋ ਇਹ ਝੂਲਾ ਹੈ ਤੁਹਾਡੇ ਸਾਹਮਣੇ, ਐਕਸਪੀਰੀਅੰਸ ਮੈਂ ਤੁਹਾਨੂੰ ਸ਼ੇਅਰ ਕੀਤਾ। ਵਿੱਚ ਵਿੱਚ ਤਾਂ ਥੋੜ੍ਹਾ ਜ਼ਿਆਦਾ ਹੀ ਡਰ ਲੱਗਦਾ, ਲੇਕਿਨ ਬਾਕੀ ਚਲੋ ਸਹੀ ਹੈ, ਵਧੀਆ ਹੈ, ਟੂਰਿਸਟ ਪਲੇਸ ਹੈ। ਔਰ ਇੱਥੇ ਲੋਕੀ ਮਾਰ ਰਹੇ ਸੀ ਚਿੱਲ ਗੰਗਾ ਘਾਟ ਦੇ ਕਿਨਾਰੇ ਬਹਿ ਕੇ ਅਤੇ ਲੈ ਰਹੇ ਸੀ ਸ਼ਾਮ ਦਾ ਆਨੰਦ।
ਠੀਕ ਹੈ ਜੀ, ਫਿਰ ਮਿਲਦੇ ਹਾਂ, ਦਿਖਾਉਂਦੇ ਹਾਂ ਇੱਕ ਦੋ ਹੋਰ ਹੈਗਾ ਇੱਥੇ। ਜਿਵੇਂ ਰਾਮ ਝੂਲਾ ਹੈ, ਉੱਦਾਂ ਹੀ ਲਕਸ਼ਮਣ ਝੂਲਾ ਔਰ ਜਾਨਕੀ ਝੂਲਾ ਵੀ। ਤੇ ਆਪਾਂ ਪਹੁੰਚ ਗਏ ਹਾਂ ਸਪੋਟ ਤੇ ਕਿ ਇੱਥੇ ਪੂਰਾ ਤਿੰਨ ਸੌ ਸੱਠ ਵਿਊ ਆਉਂਦਾ। ਆ ਲਓ, ਪਿੱਛੇ ਮੇਰੇ ਮੰਦਿਰ ਤੇ ਸਾਹਮਣੇ ਝੂਲਾ ਤੇ ਨੀਚੇ ਵਗਦੀ ਨਦੀ ਗੰਗਾ। ਚਲੋ ਫਿਰ ਕਰਾਂਗੇ ਗੱਲਬਾਤ, ਤਦ ਤੱਕ ਲਈ ਓਕੇ ਬਾਏ।
ਹਾਂਜੀ, ਇੱਥੇ ਕੀਤਾ ਅਸੀਂ ਕੁਛ ਨਵਾਂ ਐਕਸਪੀਰੀਅੰਸ। ਇਹ ਇੱਕ ਟਾਈਪ ਦਾ ਜੋ ਕਰਦੇ ਹੈ ਫੁੱਲ ਔਰ ਵਿੱਚ ਜਗਾ ਕੇ ਦੀਪਕ ਜਿਹਾ, ਕਿ ਇੱਕ ਟਾਈਪ ਦਾ ਜੋ ਗੰਗਾ ਮਾਤਾ ਨੂੰ ਜਿਵੇਂ ਆਰਤੀ ਕਰਦੇ ਹੁੰਦੇ ਆ, ਉਵੇਂ ਦਾ ਇੱਕ ਧੂਪ ਟਾਈਪ ਮੰਨਿਆ ਜਾਂਦਾ ਇਹਨੂੰ। ਅਤੇ ਇਹ ਸੀਗਾ ਜੀ ਫਿਰ ਅੱਜ ਦਾ ਆਪਣਾ ਵਲੋਗ। ਬਾਕੀ ਮਿਲਦੇ ਹਾਂ ਨੈਕਸਟ ਵਲੋਗ 'ਚ। ਉਹ ਆਪਣਾ ਲੰਘ ਨਹੀਂ ਰਿਹਾ ਸੀ, ਉੱਥੇ ਅਟਕ ਗਿਆ ਸੀ, ਫਿਰ ਮਾਰ ਕੇ ਪਾਣੀ ਨਾਲ ਹੱਥ ਲੰਘਾ ਤਾ ਆਪਾਂ, ਕਰਤਾ ਪਾਰ। ਬਾਕੀ ਆਪਾਂ ਇਹਦੇ ਬਾਰੇ ਗੱਲ ਕਰ ਰਹੇ ਸੀ ਕਿ ਅਸੀਂ ਪਾਤਾ ਗੰਦ ਵਿੱਚ। ਚਲੋ ਵੈਸੇ ਕੁਛ ਵੀ ਆਪਾਂ ਜੇ ਕੋਈ ਬਾਹਰਲੀ ਚੀਜ਼ ਪਾਣੀ ਦੇ ਵਿੱਚ ਸੁੱਟਦੇ ਹਾਂ, ਬੇਸ਼ੱਕ ਉਹ ਨਦੀ ਹੈ, ਪਵਿੱਤਰ ਹੈ ਜਾਂ ਨੋਰਮਲ ਵੀ ਪਾਣੀ ਜਾ ਰਿਹਾ, ਪੈ ਤਾਂ ਗੰਦ ਹੀ ਰਿਹਾ, ਕਿਸੇ ਦੀ ਆਸਥਾ ਸਹੀ। ਚਲੋ ਮਿਲਦੇ ਹਾਂ ਫੇਰ ਜੀ।